Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਵੱਖ-ਵੱਖ ਵਿੱਦਿਅਕ ਸੰਸਥਾਵਾਂ ਦੇ ਵੱਲੋਂ ਜਿੱਥੇ ਬੱਚਿਆਂ ਨੂੰ ਸਿੱਖਿਆ ਮੁਹੱਈਆ ਕਰਵਾਈ ਜਾਂਦੀ ਹੈ, ਉੱਥੇ ਹੀ ਵਾਤਾਵਰਣ ਪ੍ਰਤੀ ਸੁਚੇਤ ਕੀਤਾ ਜਾਂਦਾ ਹੈ। ਅਜਿਹੀ ਗੱਲ ਇੱਕ ਸਕੂਲ ਦੇ ਵਿੱਚੋਂ ਸਾਹਮਣੇ ਆਈ ਹੈ, ਦ ਬ੍ਰਿਟਿਸ਼ ਵਰਲਡ ਸਕੂਲ, ਜਿਹੜਾ ਕਿ ਹਮੇਸ਼ਾ ਚੰਗੇ ਕਾਰਜ ਜਿਹੜੇ ਹੈਗੇ ਆ ਉਹ ਕਰਦਾ ਰਹਿੰਦਾ ਹੈ। ਤੇ ਇਸ ਅਦਾਰੇ ਦੇ ਵੱਲੋਂ ਬੀਤੇ ਦਿਨੀ ਬੱਚਿਆਂ ਦੇ ਕੋਲੋਂ ਬੂਟੇ ਲਗਵਾਏ ਗਏ ਤੇ ਬੱਚਿਆਂ ਨੂੰ ਵਾਤਾਵਰਣ ਪ੍ਰਤੀ ਜਾਗਰੂਕ ਕੀਤਾ ਗਿਆ। ਜਿੱਥੇ ਇਹਨਾਂ ਦੇ ਵੱਲੋਂ ਬੂਟੇ ਲਗਾਏ ਗਏ, ਉੱਥੇ ਬੂਟਿਆਂ ਨੂੰ ਦਾਨ ਵੀ ਕੀਤਾ ਗਿਆ, ਡੋਨੇਟ ਕੀਤਾ ਗਿਆ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬੂਟੇ ਵੰਡੇ ਗਏ ਤੇ ਵੱਖ-ਵੱਖ ਥਾਵਾਂ ਤੇ ਇਹਨਾਂ ਦੇ ਵੱਲੋਂ ਬੂਟੇ ਲਗਾਏ ਗਏ ਤਾਂ ਜੋ ਬੱਚੇ ਵਾਤਾਵਰਣ ਪ੍ਰਤੀ ਅ, ਸਹੀ ਤਰੀਕੇ ਦੇ ਨਾਲ ਜਾਗਰੂਕ ਹੋ ਸਕਣ ਤੇ ਭਵਿੱਖ ਦੇ ਵਿੱਚ ਪੰਜਾਬ ਦੇ ਵਾਤਾਵਰਣ ਨੂੰ, ਪੰਜਾਬ ਦੇ ਪਾਣੀ ਨੂੰ ਤੇ ਆਮ ਲੋਕਾਂ ਦੇ ਜਨਜੀਵਨ ਨੂੰ ਪ੍ਰਭਾਵਿਤ ਹੋਣ ਤੋਂ ਬਚਾਇਆ ਜਾ ਸਕੇ। ਪੇਸ਼ ਹੈ ਖਾਸ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਾਹਿਬਜੋਤ ਸਿੰਘ ਜੀ।
ਸਾਹਿਬਜੋਤ, ਅੱਜ ਕੀ ਕਰ ਰਹੇ ਹੋ ਤੁਸੀਂ ਅੱਜ?
ਇਹ ਜੀ ਅਸੀਂ ਬੂਟੇ ਲਾ ਰਹੇ ਹਾਂ ਤਾਂ ਕਿ ਜਿਹੜਾ ਵੱਧਦਾ ਤਾਪਮਾਨ ਆ ਵੀ ਉਹਨੂੰ ਠੀਕ ਕੀਤਾ ਜਾਵੇ ਜੀ, ਬਾਹਲੀ ਗਰਮੀ ਨਾ ਹੋਵੇ।
ਅਹ ਕਿੰਨੇ ਕ ਪੇੜ ਨੇ ਜਿਹੜੇ ਅੱਜ ਲਗਾਏ ਜਾ ਰਹੇ ਨੇ?
ਅਸੀਂ ਅੱਜ ਅਠਾਰਾਂ ਵੀ ਲਾ ਦਾਂਗੇ ਜੀ ਆਹੀ ਰੋਡ ਤੇ।
ਕਿਹੜੇ ਕਿਹੜੇ ਦਰਖਤ ਲਗਾ ਰਹੇ ਹੋ?
ਅਸੀਂ ਜੀ ਜਿਵੇਂ ਕਿ ਨਿੰਮ ਹੋ ਗਈ, ਡੇਕ ਹੋ ਗਈ, ਜਿਹੜੇ ਦਰਖਤ ਜ਼ਿਆਦਾ ਵਧਣ ਫੁੱਲਣ ਵਾਲੇ ਨਹੀਂ, ਉਹ ਲਾ ਰਹੇ ਹਾਂ।
ਉਹ ਲਗਾ ਰਹੇ ਹੋ?
ਹਾਂਜੀ।
ਤੇ ਅਹ, ਕਿਉਂ ਲਗਾਉਣੇ ਜ਼ਰੂਰੀ ਨੇ ਦਰਖਤ?
ਕਿਉਂਕਿ ਜਿਹੜਾ ਟੈਂਪਰੇਚਰ ਵੱਧਦਾ ਜਾ ਰਿਹਾ ਵੀ ਉਹਨੂੰ ਠੀਕ ਕੀਤਾ ਜਾਵੇ ਤੇ ਲੋਕ ਨੇ ਜਿਹੜੇ ਉਹ ਜ਼ਿਆਦਾਤਰ ਆ ਕੇ ਦਰਖਤ ਲਾਉਣ ਤੇ ਜਿਨ੍ਹਾਂ ਦਾ ਸਾਡੀ ਜਿਨ੍ਹਾਂ ਦਾ ਟੈਂਪਰੇਚਰ ਲੋਟ ਹੋਵੇ।
ਕਈ ਜਿਹੜੇ ਪੇਰੈਂਟਸ ਨੇ ਜਾਂ ਬੱਚੇ ਨੇ, ਉਹ ਦਰਖਤ ਨਹੀਂ ਲਗਾਉਂਦੇ। ਉਹ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਬਹੁਤ ਦਰਖਤ ਨੇ ਜਿਹੜੇ ਉਹ ਅੱਗ ਦੇ ਨਾਲ ਸੜ ਵੀ ਜਾਂਦੇ ਨੇ, ਪਰ ਅਹ, ਕਿਤੇ ਨਾ ਕਿਤੇ ਸਾਨੂੰ ਲੋੜ ਹੈ ਦਰਖਤ ਨੇ ਜਿਹੜੇ ਉਹਨੂੰ ਸਾਂਭਣ ਦੀ।
ਹਾਂਜੀ, ਸਾਨੂੰ ਜ਼ਰੂਰ ਲੋੜ ਹੈ ਜੀ, ਉਹਦੇ ਨਾਲ ਟੈਂਪਰੇਚਰ ਜਿਹੜਾ ਕੀ ਆ ਲੋਟ ਰਹਿੰਦਾ ਤੇ ਸਾਨੂੰ ਆਕਸੀਜਨ ਪ੍ਰੋਵਾਈਡ ਹੁੰਦੀ ਰਹਿੰਦੀ ਹੈ।
ਅਹ, ਤੇ ਜਿਹੜੇ ਬੱਚੇ ਨੇ, ਅਹ, ਬਹੁਤ ਸਾਰੇ ਬੱਚੇ ਨੇ ਆਪਦੇ ਅਹ, ਜਨਮ ਦਿਨ ਵੀ ਮਨਾਉਂਦੇ ਨੇ, ਬਹੁਤ ਸਾਰੇ ਪੈਸੇ ਖਰਚਦੇ ਨੇ, ਪਰ ਦਰਖਤ ਨਹੀਂ ਲਗਾਉਂਦੇ, ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਜੀ ਅਸੀਂ ਕਹਾਂਗੇ ਕਿ ਤੁਹਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਨੇ। ਉਹਨਾਂ ਨਾਲ ਤਾਂ ਅਸੀਂ ਸੀਮਿਤ ਰਹਿ ਪਾਉਂਦੇ ਹਾਂ ਵੀ ਸਾਨੂੰ ਜ਼ਿੰਦਗੀ ਮਿਲਦੀ ਉਹਨਾਂ ਨਾਲ ਤੇ ਆਕਸੀਜਨ ਪ੍ਰੋਵਾਈਡ ਹੁੰਦੀ ਹੈ ਜੀ।
ਨਾਮ ਤੁਹਾਡਾ?
ਮੇਰਾ ਨਾਮ ਜੀ ਪ੍ਰਿੰਸ ਆ।
ਅਹ, ਕਿਹੜੇ ਸਕੂਲ ਚ ਪੜ੍ਹਦੇ ਹੋ?
ਅਸੀਂ ਦ ਬ੍ਰਿਟਿਸ਼ ਵਰਲਡ ਸਕੂਲ ਚ ਪੜ੍ਹਦੇ ਹਾਂ।
ਅਹ, ਕਿਹੜੀ ਕਲਾਸ ਹੈ ਤੁਹਾਡੀ?
ਸਾਡੀ ਅੱਠਵੀਂ ਕਲਾਸ।
ਅੱਛਾ, ਤੁਸੀਂ ਅੱਜ ਇਹ, ਆਲੇ ਦੁਆਲੇ ਦਰਖਤ ਲਗਾ ਰਹੇ ਹੋ, ਕਿਹੜੇ ਦਰਖਤ ਲਗਾ ਰਹੇ ਹੋ?
ਅਸੀਂ ਜਿਵੇਂ ਨਿੰਮ ਹੋ ਗਈ, ਜਿਵੇਂ ਪਿੱਪਲ ਹੋ ਗਿਆ, ਜਿਵੇਂ ਹੀ ਉਹ ਇਹਦਾ ਇਹ ਹੋ ਗਿਆ ਜੀ।
ਕਈ ਤਰ੍ਹਾਂ ਦੇ ਦਰਖਤ ਲਗਾ ਰਹੇ ਹੋ।
ਹਾਂਜੀ ਹਾਂਜੀ, ਬਹੁਤ ਤਰ੍ਹਾਂ ਦਾ।
ਤੇ ਕਿੰਨੇ ਕੁ ਦਰਖਤ ਲਗਾ ਰਹੇ ਹੋ?
ਅਸੀਂ ਵੀਹ ਪੱਚੀ ਦਰਖਤ ਲਾ ਦਾਂਗੇ ਅੱਜ।
ਤੇ ਸਾਂਭ ਸੰਭਾਲ ਕੌਣ ਕਰੇਗਾ ਜੀ?
ਅਸੀਂ ਆਪ ਕਰਾਂਗੇ।
ਅਹ, ਅੱਜ ਕਿਉਂ ਲੋੜ ਆ ਦਰਖਤ ਲਗਾਉਣ ਦੀ ਤੁਹਾਨੂੰ?
ਤਾਂ ਕਰਕੇ ਇਸ ਬਾਰੇ ਤਾਪਮਾਨ ਬਹੁਤ ਵੱਧ ਰਿਹਾ ਹੈਗਾ ਜੀ, ਇਸ ਲਈ ਆਪਾਂ ਨੂੰ ਰਹਿਣਾ ਮੁਸ਼ਕਿਲ ਹੋ ਜਾਊਗਾ, ਇਸ ਲਈ ਲਾ ਰਹੇ ਹਾਂ ਜੀ ਦਰਖਤ।
ਤੇ ਤੁਹਾਨੂੰ ਪ੍ਰੇਰਣਾ ਕਿੱਥੋਂ ਮਿਲੀ ਹੈ ਇਹ?
ਸਾਨੂੰ ਜੀ ਮਤਲਬ ਅਸੀਂ ਦੇਖਦੇ ਹਾਂ ਜੀ ਬਹੁਤ ਤਰ੍ਹਾਂ ਦੇ ਮਤਲਬ ਲਾਉਂਦੇ ਨੇ ਜੀ, ਜਿਵੇਂ ਪੇਰੈਂਟਸ ਨੂੰ ਵੀ ਲਾਉਣਾ ਚਾਹੀਦਾ ਜੀ, ਜਿਵੇਂ ਬੱਚੇ ਸਕੂਲ 'ਚ ਪੜ੍ਹਦੇ ਨੇ ਉਹਨਾਂ ਨੂੰ ਵੀ ਲਾਉਣਾ ਚਾਹੀਦਾ ਜੀ। ਜਿਵੇਂ ਕੋਈ ਬਰਥਡੇ ਮਨਾਉਂਦੇ ਨੇ, ਬਹੁਤ ਪੈਸੇ ਖਰਚਦੇ ਨੇ ਜੀ, ਉਹਦੀ ਜਗ੍ਹਾ ਤੇ ਜੀ ਆਪਾਂ ਨੂੰ ਇੱਕ ਇੱਕ ਬੂਟਾ ਵੀ ਲਾਉਣਾ ਚਾਹੀਦਾ ਜੀ।
ਅੱਛਾ।
ਹਾਂਜੀ।
ਤੇ ਅਹ, ਕਿਹੜੇ ਰੋਡ ਤੇ ਲਗਾ ਰਹੇ ਹੋ ਬੂਟੇ ਅੱਜ?
ਅਸੀਂ ਕੋਪਰ ਰੋਡ ਹੀ ਸੋਹੀਆਂ ਦੇ ਲਾ ਰਹੇ ਹਾਂ ਜੀ।